ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਕੱਲ ਵੀ ਬੇਨਤੀ ਕੀਤੀ ਸੀ ਕਿ ਜਿਹੜਾ ਗੁਰਦੁਆਰਾ ਢਾਬਸਰ ਸਾਹਿਬ ਆ, ਉੱਥੇ ਢਾਹ ਲੱਗੀ ਆ, ਬਾਗ ਆ, ਬਾਗ ਦੇ ਨਾਲ ਢਾਹ ਲੱਗੀ, ਉੱਥੋਂ ਕਿੱਲਾ ਡੇਢ ਕਿੱਲਾ ਨਾਲ ਜਿਹੜਾ ਥਾਂ ਹੈ ਉਹ ਰੋੜ ਕੇ ਲੈ ਗਿਆ ਹੈ। ਤੇ ਸਾਰਿਆਂ ਵੀਰਾਂ ਨੂੰ ਕੱਲ ਵੀ ਬੇਨਤੀ ਕੀਤੀ ਸੀ ਤੇ ਅੱਜ ਵੀ ਬੇਨਤੀ ਕਰਦੇ ਆ। ਅੱਜ ਤਰੀਕ ਆ ਪੰਦਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਬਣਾਉਂਦੇ ਆ। ਤੇ ਵੱਧ ਤੋਂ ਵੱਧ ਸਾਰੇ ਵੀਰ ਜਿਹੜੇ ਆ ਵੀ ਇੱਥੇ ਟਰਾਲੀਆਂ ਦੇ ਤੋੜੇ ਭਰ ਕੇ ਨਾਲ ਲੈ ਕੇ ਪਹੁੰਚੋ। ਤੇ ਵੱਧ ਤੋਂ ਵੱਧ ਆਪਾਂ ਨੂੰ ਸੰਗਤ ਦੀ ਵੀ ਲੋੜ ਆ, ਥੋੜੀ ਸੰਗਤ ਦੀ ਕਮੀ ਆਉਂਦੀ ਆ, ਸੰਗਤ ਵੀ ਜ਼ਰੂਰੀ ਇੱਥੇ ਮੇਰੇ ਵੀਰ ਪਹੁੰਚੋ, ਜਿੰਨੇ ਵੀ ਹੋ ਸਕਦੇ ਦੂਰੋਂ ਨੇੜਿਓਂ ਜਿੰਨੀ ਵੀ ਸੰਗਤ ਹੋ ਸਕਦੀ ਆ, ਸੰਗਤ ਸਾਰੀ ਪਹੁੰਚੋ ਇੱਥੇ।
ਪਿੰਡਾਂ 'ਚ ਆਵਾਜ਼ ਦਵਾ,
ਤੇ ਆਪਾਂ ਨੂੰ ਬਹੁਤ ਲੋੜ ਆ, ਬਹੁਤ ਜ਼ਿਆਦਾ ਲੋੜ ਆ।
ਪਿੰਡਾਂ ਆਵਾਜ਼ ਦਵਾਓ, ਪਿੰਡਾਂ 'ਚ ਆਵਾਜ਼।
ਤੇ ਆਪਣੇ ਨਾਲੇ ਜਿੰਨਾ ਵੀ ਹੋ ਸਕਦਾ ਪਿੰਡਾਂ 'ਚ ਆਵਾਜ਼ਾਂ ਦਵਾ ਕੇ ਤੇ ਸੰਗਤ ਲੈ ਕੇ ਪਹੁੰਚੋ। ਇਹ ਗੁਰਦੁਆਰਾ ਢਾਬਸਰ ਸਾਹਿਬ ਆ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਲੇ ਕੇ ਥਾੜ। ਇਹ ਜਿਹੜਾ ਨਵਾਂ ਪੁਲ ਆ, ਪੱਟੀ ਤੋਂ ਫਿਰੋਜ਼ਪੁਰ ਰੋਡ ਨਵਾਂ ਬਣਿਆ, ਇਹ ਨਵਾਂ ਜਿਹੜਾ ਪੁਲ ਚੱਲਦਾ ਏ, ਇਹ ਪੁਲ ਦੇ ਨਾਲ ਹੀ ਜਦੋਂ ਆਓਗੇ ਤੇ ਉੱਥੋਂ ਚੜ੍ਹਦੇ ਬੰਨੇ ਡੇਢ ਕਿਲੋਮੀਟਰ ਪੱਕਾ ਬੰਨ ਆਉਂਦਾ, ਕੋਈ ਪ੍ਰੋਬਲਮ ਨਹੀਂ ਆਉਣ ਦੀ ਵੀ ਨਹੀਂ ਕੋਈ ਪ੍ਰੋਬਲਮ, ਜਿੱਡੇ ਮਰਜ਼ੀ ਵੱਡੇ ਟਰਾਲੇ ਭਰ ਭਰ ਲਈ ਆਓ, ਪੱਕਾ ਰਾਹ ਆਉਂਦਾ ਗੁਰੂ ਘਰ ਨੂੰ। ਤੇ ਮੇਰੇ ਵੀਰ ਜਿੰਨੇ ਵੀ ਹੁੰਦੇ ਆ ਵੀ ਲੈ ਕੇ ਵੱਧ ਤੋਂ ਵੱਧ ਪਹੁੰਚੋ। ਇਹ ਅੱਜ ਤਰੀਕ ਹੈਗੀ ਆ ਪੰਦਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਤੁਹਾਨੂੰ ਅੱਜ ਦੀ ਪਾਉਂਦੇ ਆ। ਕੱਲ ਵੀ ਸੰਗਤ ਲੱਗੀ ਰਹੀ, ਬੜਾ ਜ਼ੋਰ ਮਾਰਿਆ, ਜਿੰਨਿਆ ਹੋ ਸਕਿਆ ਉਹਨਾਂ ਕੀਤਾ, ਪਰ ਅੱਜ ਫੇਰ ਸੰਗਤ ਲੱਗੀ, ਪਰ ਅੱਜ ਫੇਰ ਸੰਗਤ ਦੀ ਕਮੀ ਆਉਣ ਡਈ ਆ। ਤੇ ਜਿੰਨੇ ਵੀ ਵੀਰ ਮੇਰੇ ਭਰਾ ਹੈਗੇ ਆ, ਵੱਧ ਤੋਂ ਵੱਧ ਪਹੁੰਚੋ।
ਤੋੜੇ ਚਾਹੀਦੇ ਨਾਲ।
ਇੱਕ ਜਿੰਨਾ ਵੀ ਹੋ ਸਕੇ, ਜੇ ਕੋਈ ਨਹੀਂ ਪਹੁੰਚ ਸਕਦਾ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਵੀ ਗਾਂਹ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਲੱਗ ਜੇ ਤੇ ਜਿੰਨੀ ਵੀ ਸੰਗਤ ਆ ਵੱਧ ਤੋਂ ਵੱਧ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।